ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ ਜੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਨੰਬਰ ਭਰਾ ਆਪਣਾ?
8727809154।
ਠੀਕ ਹੈ ਜੀ। ਹਾਂਜੀ, ਬੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਦੂਜਾ ਸੂਆ ਸੂੰਦੀ ਆ ਜੀ, 8 ਦਿਨ ਬਾਕੀ ਆ ਇਹਦੇ।
ਠੀਕ ਆ, 8 ਦਿਨ ਬਾਕੀ ਆ। ਰੇਟ ਭਰਾ ਦਾ?
ਰੇਟ ਇਹਦਾ 32,000।
32,000 ਰੁਪਿਆ ਰੇਟ ਆ ਭਰਾ।
ਜਮਾ ਤੋਕੜਾਂ ਵਾਲਾ।
ਠੀਕ ਹੈ ਜੀ। ਲਓ ਭਰਾ, 8 ਤੋਂ 10 ਦਿਨ ਬਾਕੀ ਪਏ ਆ। ਹਾਂਜੀ ਬਾਈ, ਦੂਜੀ ਬੈੜ ਦੀ ਜਾਣਕਾਰੀ ਦਿਓ ਜੀ।
ਇਹਦਾ ਆਪਣਾ ਜੀ, ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਹਾਂਜੀ।
ਇਹ ਆਪਣਾ ਇੰਨੇ ਦਿਨ ਹੀ ਇਹ ਲੈਂਦੀ ਆ, 8-9 ਦਿਨ ਹੀ।
ਠੀਕ ਹੈ ਜੀ। ਤੇ ਇਸ ਮੇਰੂ ਆ ਜੀ ਮਾੜਾ ਥਣ ਚ?
ਇਹਦੇ ਨਾਲ ਥੋੜਾ ਇੱਧਰ ਮੂਹਰਲੇ ਥਣ ਚ ਤੇ ਬਹਿਣੀ ਵਾਲੇ ਚ।
ਹਾਂਜੀ।
ਉਹ ਐ ਨਹੀਂ ਪਤਾ ਲੱਗਦਾ, ਦੇਖਣਾ ਐ ਦੇਖ ਕੇ ਪਤਾ ਲੱਗਦਾ।
ਠੀਕ ਹੈ ਜੀ।
ਤੇ ਇਹਦੇ ਮੇਰੂ ਆ ਮਾੜਾ ਜਿਹਾ।
ਠੀਕ ਹੈ ਜੀ।
ਹਾਂ।
ਲਓ ਭਰਾ, ਇਹਦੇ ਵੀ 8 ਤੋਂ 10 ਦਿਨ ਰਹਿੰਦੇ ਆ। ਦੁੱਧ ਕਿੰਨਾ ਦੇ ਦੂਗੀ ਜੀ ਤੁਹਾਡੇ ਹਿਸਾਬ ਨਾਲ ਇਹ?
16 ਕਿਲੋ ਆਰਾਮਦਾਰੀ ਨਾਲ ਦਊ ਵੀਰੇ, ਹੁਣ ਮੂਹਰੇ ਠੰਡ ਆ ਗਈ।
ਠੀਕ ਹੈ। ਰੇਟ ਦੱਸ ਦਿਓ ਜੀ ਇਹਦਾ।
ਇਹਦਾ ਆਪਾਂ 37,000 ਦੂਈ ਦੇ ਦਿਆਂਗੇ ਲੈ।
ਠੀਕ ਹੈ ਜੀ। ਬਾਕੀ ਭਰਾ ਬਾਈ ਦੀ ਵੱਡੀ ਵੀਡੀਓ ਬਣਾਈ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। Okay, bye.